ਹੋ ਚੱਕ 57 ਵੱਡਾ ਖਿਆਲਾ, ਪਾਕਿਸਤਾਨ ਚ ਪਿੰਡ ਸੀ ਸਾਡਾ। ਸੰਨ 47 ਵੰਡ ਸੀ ਹੋਈ, ਰਹੇ ਸੰਦੂਕ ਤੇ ਲੀੜਾ ਭਾਂਡਾ। ਘੋੜੇ ਉੱਤੇ ਸਵਾਰ ਸੀ ਜਿਹੜੇ, ਪਾਈ ਮੁਗਲਾਂ ਨੂੰ ਨੱਥ। ਓ ਬਾਬਾ ਦਿੱਤ ਮੱਲ ਜੀ, ਸਿਰ ਤੇ ਰੱਖਿਓ ਹੱਥ, ਬਾਬਾ ਦਿੱਤ ਮੱਲ ਜੀ, ਸਿਰ ਤੇ ਰੱਖਿਓ ਹੱਥ, ਧੰਨ ਬਾਬਾ ਦਿੱਤ ਮੱਲ ਜੀ। ਉਹ ਤੁਰ ਪਏ ਗੱਡਿਆਂ ਉੱਤੇ ਚੜ੍ਹ, ਬੇਘਰ ਪਰਿਵਾਰ ਸੀ ਹੋਏ। ਰੂਹਾਂ ਵਿਛੜੀਆਂ ਇੱਕ ਦੂਜੇ ਤੋਂ, ਗਲ ਲੱਗ ਲੱਗ ਕੇ ਰੋਏ। ਰੂਹਾਂ ਵਿਛੜੀਆਂ ਇੱਕ ਦੂਜੇ ਤੋਂ, ਗਲ ਲੱਗ ਲੱਗ ਕੇ ਰੋਏ। ਕਹਿੰਦੇ ਬਾਬੇ ਭੁੱਲਣੀ ਨਹੀਂ ਓ, ਕਹਿੰਦੇ ਬਾਬੇ ਯਾਦ ਆ ਆਉਂਦੀ, ਲੱਗਦੀ ਸੀ ਪਿੰਡ ਸੱਥ। ਬਾਬਾ ਦਿੱਤ ਮੱਲ ਜੀ, ਸਿਰ ਤੇ ਰੱਖਿਓ ਹੱਥ, ਧੰਨ ਬਾਬਾ ਦਿੱਤ ਮੱਲ ਜੀ। ਭਗਤੀ ਤੇ ਸ਼ਕਤੀ ਦੇ ਬਾਬਾ ਦਿੱਤ ਮੱਲ ਜੀ ਸੀ ਪੂਰੇ। ਬੱਲੋ ਦਾ ਹੈੱਡ ਪਾਰ ਕਰਾਇਆ, ਲਾ ਮੁਗਲਾਂ ਨੂੰ ਮੂਹਰੇ। ਬੱਲੋ ਦਾ ਹੈੱਡ ਪਾਰ ਕਰਾਇਆ, ਲਾ ਮੁਗਲਾਂ ਨੂੰ ਮੂਹਰੇ। ਇਸ ਭੁੱਲੇ ਭਟਕੇ ਭੰਗੂ ਨੂੰ, ਭੁੱਲੇ ਭਟਕੇ ਭੰਗੂ ਨੂੰ, ਬਾਬਾ ਜੀ ਦੇਵੋ ਮੱਤ। ਬਾਬਾ ਦਿੱਤ ਮੱਲ ਜੀ, ਸਿਰ ਤੇ ਰੱਖਿਓ ਹੱਥ, ਧੰਨ ਬਾਬਾ ਦਿੱਤ ਮੱਲ ਜੀ।